ਸਰ, ਅੱਜ ਦਾ ਕੈਂਪ ਜਿਹੜਾ ਹੈਗਾ ਸਮੂਹ ਪਿੰਡ ਨਿਵਾਸੀਆਂ ਤੇ ਬਾਗਬਾਨੀ ਵਿਭਾਗ ਦੀ ਕੋਆਪਰੇਸ਼ਨ ਦੇ ਨਾਲ ਜਿਹੜਾ ਹੈਗਾ ਅਸੀਂ ਮਸੀਤ ਪਾਲਕੋਟ ਵਿਖੇ ਲਗਾ ਰਹੇ ਹਾਂ। ਇਸ ਕੈਂਪ ਦਾ ਬੇਸਿਕਲੀ ਮਹੱਤਵ ਇਹ ਹੈ ਕਿ ਬਾਗਬਾਨੀ ਵਿਭਾਗ ਦੀਆਂ ਜਿੰਨੀਆਂ ਵੀ ਸਾਰਾ ਸਾਲ ਚੱਲਦੀਆਂ ਸਕੀਮਾਂ ਨੇ, ਸੁਵਿਧਾਵਾਂ ਨੇ ਅਤੇ ਸਿਟਰਸ ਅਸਟੇਟ ਦੀਆਂ ਜਿਹੜੀਆਂ ਇੰਪਲੀਮੈਂਟ ਦੇ ਰਿਲੇਟਡ ਜਾਂ ਹੋਰ ਸਟੋਰ ਦੇ ਰਿਲੇਟਡ ਜਿੰਨੀਆਂ ਸੁਵਿਧਾਵਾਂ ਨੇ, ਉਹਨਾਂ ਬਾਰੇ ਸਾਡੇ ਇਲਾਕੇ ਦੇ, ਪਿੰਡ ਦੇ, ਬਲਾਕ ਦੇ ਕਿਸਾਨ ਵੀਰਾਂ ਨੂੰ ਜਾਣੂ ਕਰਾਇਆ ਜਾਵੇ, ਤਾਂ ਕਰਕੇ ਜਿਹੜੀ ਹੈਗੀ ਇਸ ਕੈਂਪ ਦੇ ਵਿੱਚ ਅਸੀਂ ਭਾਗੀਦਾਰੀ ਕੀਤੀ ਹੈ ਜੀ।
ਕੈਂਪ ਦੀ ਗੱਲ ਕੀਤੀ ਜਾਏ ਤਾਂ ਇਸ ਕੈਂਪ ਦੇ ਵਿੱਚ ਲੋਕਾਂ ਨੂੰ ਸਰਕਾਰ ਵੱਲੋਂ ਕੀ ਕੀ ਸਹੂਲਤਾਂ ਦਿੱਤੀਆਂ?
ਜੀ, ਸਹੂਲਤਾਂ ਦੀ ਗੱਲ ਕੀਤੀ ਜਾਵੇ ਤਾਂ ਬਾਗਬਾਨੀ ਕਿੱਤੇ ਦੇ ਵਿੱਚ ਫਲ ਦੇ ਬਾਗਾਂ ਦੇ ਉੱਤੇ, ਸਬਜ਼ੀਆਂ ਦੀ ਕਾਸ਼ਤ ਦੇ ਉੱਤੇ, ਫੁੱਲਾਂ ਦੀ ਕਾਸ਼ਤ ਦੇ ਉੱਤੇ ਵੱਖ-ਵੱਖ ਸਬਸਿਡੀਜ਼ ਜਿਹੜੀਆਂ ਹੈਗੀਆਂ ਨੇ ਦਿੱਤੀਆਂ ਜਾਂਦੀਆਂ ਨੇ। ਤਾਂ ਸਾਡਾ ਇਹ ਇਲਾਕਾ ਵੀ ਬਾਗਾਂ ਵਾਲਾ ਹੈਗਾ ਆ, ਤਾਂ ਇੱਥੇ ਦੇ ਵੀ ਕਿਸਾਨ ਵੀਰਾਂ ਨੂੰ ਜਿੰਨੀਆਂ ਵੀ ਸਬਸਿਡੀਜ਼ ਬਾਗਬਾਨੀ ਵਿਭਾਗ ਵੱਲੋਂ ਆਉਂਦੀਆਂ ਨੇ, ਹੁਣ ਤਾਂ ਨਵੀਆਂ ਗਾਈਡਲਾਈਨਸ ਵੀ ਆਈਆਂ ਹੋਈਆਂ ਨੇ, ਜਿਨ੍ਹਾਂ ਦੇ ਵਿੱਚ ਪਿਛਲੇ ਸਾਲ ਤੋਂ ਲਗਭਗ 100% ਸਬਸਿਡੀ ਜਿਹੜੀ ਹੈਗੀ ਆ ਵੱਧ ਵੀ ਗਈ ਹੈ। ਜਿਵੇਂ ਪਹਿਲਾਂ ਲਗਭਗ 8000 ਰੁਪਈਆ ਪ੍ਰਤੀ ਏਕੜ ਦੀ ਸਬਸਿਡੀ ਮਿਲਦੀ ਸੀਗੀ ਨਿੰਬੂ ਜਾਤੀ ਦੇ ਬਾਗ ਤੇ, ਹੁਣ ਉਹ ਵਧਾ ਕੇ 20,000 ਕਰ ਦਿੱਤੀ ਗਈ ਹੈ। ਤਾਂ ਜੋ ਵੀ ਕਿਸਾਨ ਵੀਰ ਬਾਗਬਾਨੀ ਕਿੱਤੇ ਨੂੰ ਅਪਣਾਉਣਾ ਚਾਹੁੰਦਾ ਆ, ਉਹ ਸਾਡੇ ਨਾਲ ਦਫ਼ਤਰ ਵਿਖੇ ਜਾਂ ਮੇਰੇ ਨਾਲ ਖੁਦ ਸੰਪਰਕ ਕਰਕੇ ਅਸੀਂ ਉਹਨਾਂ ਨੂੰ ਇਹ ਸਬਸਿਡੀਜ਼ ਜਿਹੜੀ ਹੈਗੀਆਂ ਨੇ ਅਵੇਲ ਕਰਾਵਾਂਗੇ।
ਜ਼ਿਆਦਾਤਰ ਇਸ ਇਲਾਕੇ ਵਿੱਚ ਕਿਹੜੀ ਚੀਜ਼ ਦੀ ਬਾਤ?
ਮੁੱਖ ਤੌਰ ਤੇ ਜੀ ਜਿਹੜਾ ਸਾਡਾ ਇਹ ਇਲਾਕਾ ਹੈ, ਇਹਦੇ ਵਿੱਚ ਨਿੰਬੂ ਜਾਤੀ ਦੇ ਬਾਗ ਹੈਗੇ ਨੇ, ਫਿਰ ਮਟਰ ਅਤੇ ਆਲੂ ਦੀ ਕਾਸ਼ਤ ਜਿਹੜੀ ਹੈਗੀ ਹੈ ਉਹ ਵੀ ਕਾਫੀ ਅੱਛੀ ਤਰੀਕੇ ਨਾਲ ਕੀਤੀ ਜਾਂਦੀ ਹੈ। ਤਾਂ ਅਸੀਂ ਸਮੇਂ-ਸਮੇਂ ਸਿਰ ਜਿੰਨੇ ਵੀ ਸਾਡੇ ਇਲਾਕੇ ਦੇ ਬਾਗਬਾਨ ਹੈਗੇ ਨੇ, ਉਹਨਾਂ ਦੇ ਫੀਲਡ ਵਿਜ਼ਿਟ ਕਰਦੇ ਹਾਂ। ਜੇ ਕੋਈ ਤਰੁੱਟੀਆਂ ਪ੍ਰਾਪਤ ਹੁੰਦੀਆਂ ਨੇ ਅਤੇ ਉਹਨਾਂ ਨੂੰ ਸਮੇਂ ਸਿਰ ਜਿਹੜੀ ਹੈਗੀ ਆ ਉਹਨਾਂ ਦੀ ਮੈਨੇਜਮੈਂਟ ਕਰਨ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਹਾਂ।